ਜਲੰਧਰ ਦੇ ਮਾਡਲ ਹਾਊਸ ਇਲਾਕੇ ਦੇ ਵਿੱਚ ਸਥਿਤ ਮਾਤਾ ਰਾਣੀ ਚੌਂਕ ਦੇ ਵਿੱਚ ਅੱਜ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਭਾਰਗਵ ਕੈਂਪ ਖੇਤਰ ਦੇ ਸੈਂਕੜੇ ਨਿਵਾਸੀਆਂ ਨੇ ਪੁਲਿਸ ਅਤੇ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਪ੍ਰਦਰਸ਼ਨਕਾਰੀਆਂ ਦਾ ਆਰੋਪ ਹੈ ਕਿ ਹਾਲ ਹੀ ਦੇ ਵਿੱਚ ਹੋਈ ਆਪਸੀ ਝੜਪ ਮਾਮਲੇ ਦੇ ਵਿੱਚ ਪੁਲਿਸ ਨੇ ਨਿਰਪੱਖ ਕਾਰਵਾਈ ਨਹੀਂ ਕੀਤੀ, ਰਾਜਨੀਤਿਕ ਦਬਾਅ ਦੇ ਵਿੱਚ ਆ ਕੇ ਇੱਕ ਤਰਫਾ ਕਦਮ ਚੁੱਕੇ ਨੇ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਸੁਧਾਰ ਨਹੀਂ ਕਰਦੀ, ਸਹੀ ਫੈਸਲਾ ਨਹੀਂ ਲੈਂਦੀ, ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਦੱਸਦੇ ਕਿ ਧਰਨੇ ਦੇ ਦੌਰਾਨ ਮਾਤਾ ਰਾਣੀ ਚੌਂਕ, ਸ਼੍ਰੀ ਗੁਰੂ ਰਵਿਦਾਸ ਚੌਂਕ ਅਤੇ ਮਾਡਲ ਹਾਊਸ ਦੇ ਵਿੱਚ ਲੱਗਦੇ ਕਈ ਪ੍ਰਮੁੱਖ ਰਸਤਿਆਂ ਦੇ ਵਿੱਚ ਯਾਤਾਯਾਤ ਪੂਰੀ ਤਰ੍ਹਾਂ ਪ੍ਰਭਾਵਿਤ ਰਿਹਾ। ਸਵੇਰ ਤੋਂ ਹੀ ਇਹਨਾਂ ਇਲਾਕੇ ਦੇ ਵਿੱਚ ਲੰਬਾ ਜਾਮ ਲੱਗਿਆ ਰਿਹਾ। ਬੱਚਿਆਂ ਨੂੰ, ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਸੂਚਨਾ ਮਿਲਣ ਸਾਰ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜੇ, ਜਿਨ੍ਹਾਂ ਵੱਲੋਂ ਸਥਿਤੀ ਕੰਟਰੋਲ ਦੇ ਵਿੱਚ ਕੀਤੀ ਗਈ।
ਮੁੰਡੇ ਨੂੰ ਪੈ ਗਏ ਤਿੰਨ ਚਾਰ ਦਿਨ, ਮੇਰੇ ਵੱਡੇ ਮੁੰਡੇ ਨੂੰ ਪੈ ਗਏ। ਅਸੀਂ ਬਾਰਾਂ ਘੰਟੇ ਡਿਊਟੀ ਕਰਨੇ, ਬਾਹਰ ਰਹਿੰਦੇ ਹਾਂ ਅਸੀਂ, ਅਸੀਂ ਬਾਹਰ ਰਹਿੰਦੇ ਆ।
ਹੁਣ ਮਾਤਾ ਜੀ, ਇੱਥੇ ਕੋਈ ਹੁਣ ਤੁਹਾਨੂੰ ਕੋਈ ਪੁਲਿਸ ਨਾਲ ਗੱਲਬਾਤ ਹੋਈ ਹੈ?
ਕੋਈ ਨਹੀਂ ਆਉਂਦੀ ਵੀ ਪੁਲਿਸ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੈਠੇ ਨੂੰ?
ਕਿੰਨੇ ਟਾਈਮ ਤੋਂ ਇੱਥੇ ਬੈਠੇ ਹੋਏ ਹੋ?
ਦੋ ਘੰਟੇ ਹੋ ਗਏ ਨੇ ਸਾਨੂੰ।
ਦੋ ਘੰਟੇ ਹੋ ਗਿਆ ਨਾ
ਤੇ ਕੋਈ ਦੇਖਣ ਨਹੀਂ ਆਇਆ ਹਾਲੇ ਤੱਕ ਇੱਥੇ?
ਕੋਈ ਨਹੀਂ ਆਇਆ।
ਪੁਲਿਸ ਪੰਜਾਬ
ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ ਅੰਦਰ। ਅਸੀਂ ਅੰਦਰ ਵੋਟਾਂ ਦੇਣੀਆਂ ਨੇ, ਬਾਹਰ ਨਹੀਂ ਆਣਾ।
ਆ ਬਾਹਰ ਨਹੀਂ
ਅੰਦਰ ਜਾ ਕੇ ਵੋਟਾਂ ਦਵਾ ਕਰਾਂਗੇ ਇਹਨਾਂ ਨੂੰ।
ਹੂੰ
ਜੇ ਮੇਰੇ ਮੁੰਡੇ ਨੂੰ ਕੁਝ ਹੋ ਗਿਆ ਨਾ, ਇਹ ਸਾਰੇ ਕੈਂਡੀਡੇਟਾਂ ਦੇ ਮੈਂ ਸਿਰ ਚੜ੍ਹ ਕੇ ਮਰਨਾ, ਮੈਂ ਸਾਰਿਆਂ ਦਾ ਨਾਮ ਲੈ ਕੇ ਮਰਨਾ ਵੇ। ਇਹ ਕੈਂਡੀਡੇਟਾਂ ਦੇ ਨਾਮ।
ਹੁਣ ਤੁਹਾਡੇ ਮੁੰਡੇ ਨੂੰ ਗ੍ਰਿਫਤਾਰ ਕੀਤਾ ਹੋਇਆ ਪੁਲਿਸ ਨੇ?
ਮੇਰਾ ਨਹੀਂ, ਮੇਰਾ ਮੁੰਡਾ ਛੋਟਾ ਜਿਹਾ ਸਕੂਲ ਜਾਂਦਾ ਹੈ, ਉਹਨੂੰ
ਉਹ ਸਾਡੇ ਨੂੰ ਕੀਤਾ ਦਾ।
ਅੱਛਾ,
ਬਾਹਰ ਬਾਹਰ ਮਾਰਦੇ ਨੇ।
ਮਾ- ਕਿਉਂ ਮਾਰਦੇ ਕਿਉਂ ਆ?
ਨੂੰ ਪਤਾ ਨਹੀਂ, ਮੇਰਾ ਮੁੰਡਾ ਕੁਛ ਨਹੀਂ ਕਹਿੰਦਾ, ਛੋਟਾ ਜਿਹਾ ਮੇਰਾ ਮੁੰਡਾ ਹੈ, ਇਹਨਾਂ ਸੋਲਾਂ ਸਾਲਾਂ ਦਾ, ਦਸਵੀਂ ਚ ਪੜ੍ਹਦਾ ਹੈ।
ਕਿੰਨੇ ਸਾਲ ਦਾ ਹੈ? ਹੂੰ
ਇਹ ਪੇਪਰ ਦੇ ਕੇ ਆਇਆ ਤਾਂ ਕੁੱਟਣ ਲੱਗ ਪਏ, ਨਸ਼ੇ ਕਰਕੇ ਮਾਰਦੇ ਨੇ। ਕੀ ਕਸੂਰ ਮੇਰੇ ਮੁੰਡੇ ਨੇ ਕੀ ਕਿਹਾ, ਮੈਨੂੰ ਕੋਈ ਦੱਸੇ।
ਨਾਲੇ ਨਸ਼ੇ ਕਰਕੇ ਕੱਲ ਪਰਸੋਂ ਮੀਟਿੰਗ ਵੀ ਹੋਈ ਭਾਰਗੋ ਕੈਂਪ ਵਿੱਚ, ਵੱਡੀ ਮੀਟਿੰਗ ਹੋਈ। ਹਾਂ,
ਇਹ ਬੱਚਿਆਂ ਨੂੰ ਕਹਿੰਦੇ ਨੇ ਸਾਨੂੰ ਇਹ ਲਿਆ ਦਿਓ, ਇਹ ਸਾਡਾ ਦੇ ਦਿਓ। ਨਹੀਂ ਬੱਚੇ ਆਖੇ ਲੱਗਦੇ ਤੇ ਬੱਚਿਆਂ ਨੂੰ ਮਾਰਨਾ ਤੁਸੀਂ, ਜਾਨੋਂ ਮਾਰਦੇ ਨੇ।
ਫਿਰ ਬੰਦਾ ਸੇਫ ਕਿੱਥੇ ਹੈ? ਗੱਲ ਤਾਂ ਇਹ ਆ, ਮਹੱਲੇ ਨਹੀਂ ਸੇਫ। ਜੇ ਮਹੱਲੇ ਨਹੀਂ ਸੇਫ, ਬੰਦਾ ਸੇਫ ਕਿੱਥੇ ਹੈ?
ਸੇਵ ਕੀਤੇ ਆ, ਕੋਈ ਸਾਡੀ ਰੱਖਿਆ ਨਹੀਂ ਕਰਦਾ, ਕੋਈ ਪੁੱਛਦਾ ਨਹੀਂ, ਕੋਈ ਪੁੱਛਦਾ ਨਹੀਂ ਹੈਗਾ।
ਕੋਈ ਸੁਣਾਈ ਨਹੀਂ ਕਰ। ਸਾਡਾ ਮੁੰਡਾ ਰਾਤੇ ਦਾ ਹੈ, ਉਹਨੂੰ ਟਾਂਕੇ ਲੱਗੇ ਨੇ, ਕੋਈ ਸਾਡੀ ਸੁਣਾਈ ਨਹੀਂ ਹੋਈ। ਪੁਲਿਸ ਪੰਜਾਬ ਨੇ ਨਾ ਪੈਸਾ ਖਾ
ਮੇਰੇ ਮੁੰਡੇ ਨੂੰ ਇੰਨਾ ਮਾਰਿਆ, ਇੰਨਾ ਮਾਰਿਆ।
ਟੋਟਲ ਕਿੰਨੇ ਜਾਣਿਆਂ ਦੇ ਵੱਜੀ ਹੈ ਸੱਟ? ਕਿੰਨੇ ਕਿੰਨੇ ਜਾਣਿਆਂ ਦੇ ਲੱਗੀ?
ਸਾਟੋ ਦੀ ਮੁੰਡੇ ਸਾਡੀ ਆ ਲੱਗੀਆਂ
ਹੋਰ ਵੀ ਕਿਸੇ ਦੇ ਲੱਗੀ ਸੱਟ?
ਹਾਂ, ਚਾਰ ਪੰਜ ਜਣਿਆਂ ਨੂੰ ਵੱਜੀ ਏ ਤੇ ਇੱਕ ਲੇਡੀਜ਼ ਨੂੰ ਮਾਰਿਆ ਚੰਗਾ ਨਾ, ਤੇ ਲੇਡੀਜ਼ਾਂ ਦੀਆਂ ਲੋਕਾਂ ਹੈਗੀਆਂ ਨੇ ਅੰਦਰਾਂ ਚ ਵੜ ਵੜ ਸਾਡਾ ਗੇਟ ਭੰਨਤਾ, ਟੈਲਾਂ ਤੋੜਤੀਆਂ, ਸਾਡੇ ਬੂਹੇ ਭੰਨ ਦਿੱਤੇ ਇਹਨਾਂ ਨੇ, ਟੈਲਾਂ ਤੋੜ ਦਿੱਤੀਆਂ, ਪੱਥਰ ਇੱਟਾਂ ਮਾਰੀਆਂ।
ਚਾਰ ਪੰਜ ਜਣਿਆਂ ਨੂੰ ਵੱਢਿਆ।
ਜਨਾਨੀਆਂ ਏਦਾਂ ਦੀਆਂ ਤੇ ਬੰਦੇ ਕਿੱਦਾਂ ਦੇ ਹੋਣਗੇ? ਮੈਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਕੀ ਕਰ
ਉਹ ਜਨਾਨੀ ਆਈ ਗਸਤੀ ਏ, ਗਸਤੀ ਏ, ਬਾਹਰ ਬੰਦੇ ਰੱਖੇ ਨੇ ਲੈ ਲੈ ਕੇ ਫਿਰਦੀ
ਜੇ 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 ਇਹਦਾ ਹੱਲ ਕਿੱਦਾਂ ਹੋਏਗਾ?
ਹੱਲ ਕੋਈ ਕਰਨ ਵਾਲਾ ਹੀ ਨਹੀਂ ਹੈਗਾ।
ਏ, ਲੋਕਾਂ ਦੇ ਬੱਚੇ ਖਰਾਬ ਕਰ ਛੜੇ ਨੇ।
ਹੱਲ ਕੀ ਹੋਣਾ? ਕੋਈ ਨਹੀਂ ਕਰਨ ਵਾਲਾ, ਉਹਨਾਂ ਕੋਈ ਸੁਣਦਾ ਨਾ ਕਰ।
ਸਾਡਾ ਤਾਂ ਜਵਾਈ ਸਿੱਧਾ ਸਾਰਾ ਸੀ।
ਠੀਕ।
ਇੱਟਾਂ ਮਾਰਨ ਲੱਗ ਪਏ ਨੇ, ਲੱਗ ਪਏ ਨੇ।
ਹਾਂ ਹਾਂ ਹੂੰ ਬਿਲਕੁਲ।
ਨਿਆਣਿਆਂ ਦੀ ਗੱਲ ਹੋਈ ਹੈ, ਕੋਈ ਸਮਝਾਉਣਾ ਚਾਹੀਦਾ। ਇਹ ਕਹਿੰਦੇ ਅਸੀਂ ਨੌਕਰੀਆਂ ਲੱਗੇ ਹਾਂ, ਅਸੀਂ ਐਦਾਂ ਵਾ ਐਦਾਂ ਵਾ।
ਹੂੰ
ਕਾਹਦੀ ਧੇਲੇ ਦੀ ਅਕਲ ਨਹੀਂ ਹੈਗੀ ਇਹਨਾਂ ਨੂੰ?
ਨਹੀਂ, ਉਹ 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 ਇਹਦਾ ਮੁੰਡੇ ਦਾ ਤਾਂ ਕੋਈ ਕਸੂਰ ਨਹੀਂ, ਉਹ ਤਾਂ ਪੜ੍ਹਨ ਲਿਖਣ ਵਾਲਾ ਬੱਚਾ ਹੈ,
ਸਾਡੇ ਅਹ,
ਹੂੰ।
ਉਹ ਸਕੂਲ ਗਿਆ ਸਕੂਲੋਂ।
ਮੇਰਾ ਮੁੰਡਾ ਸਕੂਲ।
ਕੀਤੀ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ। ਉਹ ਬੰਦਾ ਖੁਦ ਨੂੰ ਮੁਲਾਜ਼ਮ ਦੱਸਦਾ ਸੀ ਪੁਲਿਸ ਦਾ, ਪਰ ਉਹ ਫੋਰਥ ਕਲਾਸ ਦੇ ਵਿੱਚ ਉੱਥੇ ਚਾਹ ਪਾਣੀ ਪਿਲਾਉਣ ਤੇ ਲੱਗਾ ਹੋਇਆ, ਮੁਲਾਜ਼ਮ ਨਹੀਂ ਹੈਗਾ ਉਹ। ਪਰ ਦੂਜੇ ਪਾਸੇ ਪੁਲਿਸ ਰਾਤੀ ਸਾਨੂੰ ਕਹਿੰਦੀ ਹੈ, ਉਹਨੇ ਜਦੋਂ ਰਾਤੀ ਆ ਕੇ ਧੀਆਂ ਭੈਣਾਂ ਨੂੰ ਗਲਤ ਇਸ਼ਾਰੇ ਕੀਤੇ, ਪੁਲਿਸ ਸਾਡੇ ਸਾਹਮਣੇ ਉਹਨੂੰ ਗੱਡੀ 'ਚ ਲੈ ਜਾਂਦੀ ਹੈ, ਪਰ ਰਾਤ ਨੂੰ ਰਸਤੇ ਦੇ ਵਿੱਚ ਹੀ ਉਹਨੂੰ ਛੱਡ ਦਿੱਤਾ ਜਾਂਦਾ। ਸਾਨੂੰ ਕਿਹਾ ਜਾਂਦਾ ਉੱਤੇ ਪਰਚਾ ਦੇ ਦਿੱਤਾ। ਉਲਟਾ ਜਿਹਦੇ ਸੱਟ ਲੱਗੀ ਏ ਉਹਨੂੰ ਪੁਲਿਸ ਥਾਣੇ ਲੈ ਜਾਂਦੀ ਹੈ ਔਰ ਤੇ ਪਰਚਾ ਦੇ ਦਿੰਦੀ ਹੈ, ਔਰ ਉਹਦਾ ਸਵੇਰ ਦਾ ਕੋਈ ਅਤਾ ਪਤਾ ਨਹੀਂ ਜੀ ਉਹ ਥਾਣੇ ਹੈ ਕਿ ਮੈਡੀਕਲ ਕਰਾਉਣ ਗਿਆ। ਇੱਕ ਤਾਂ ਸਾਡਾ ਬੰਦਾ ਨਹੀਂ ਲੱਭ ਰਿਹਾ, ਉਤੋਂ ਕਿਤੇ ਨਾ ਕਿਤੇ ਪੁਲਿਸ ਸਾਨੂੰ ਡਰਾ ਰਹੀ ਹੈ। ਔਰ ਉਸ ਵਿਅਕਤੀ ਦੇ ਫਾਦਰ ਵੱਲੋਂ ਐਸਐਚਓ ਸਾਹਿਬ ਦੇ ਕਮਰੇ ਦੇ ਵਿੱਚ ਸਾਨੂੰ ਇੰਨੀ ਗੱਲ ਕਹੀ ਜਾਂਦੀ ਹੈ ਵੀ ਮੇਰੀ ਜਿਹੜੀ ਵਾਈਫ ਹੈ ਉਹ ਆਮ ਆਦਮੀ ਪਾਰਟੀ ਦੀ ਆਗੂ ਹੈ, ਤੁਸੀਂ ਜੋ ਕਰਨਾ ਕਰ ਲਓ, ਮੈਂ ਅੱਧੇ ਪੌਣੇ ਘੰਟੇ ਬਾਅਦ ਆਪਣੇ ਬੱਚੇ ਛੁਡਾ ਲੈਣੇ ਆ।
ਇਹ ਕਿਹਨਾਂ ਦਾ ਵਰਡ ਹੈਗੇ ਆ ਇਹਨਾਂ ਦੇ?
ਇਹ ਅਜੇ ਘੁੰਮਣ ਦੇ ਪਿਤਾ ਜੀ ਦੇ ਵਰਡ ਨੇ, ਜਿਹੜੇ ਆਪ ਵੀ ਮੁਲਾਜ਼ਮ ਨੇ।
ਇਹ ਤੁਹਾਨੂੰ ਥਾਣੇ ਤੇ ਗਏ ਉਹਨਾਂ ਨੇ ਨਿਗਾ।
ਐਸਐਚਓ ਸਾਹਿਬ ਦੇ ਕਮਰੇ 'ਚ ਗਏ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਗਏ ਨੇ। ਉਹਨਾਂ ਵੱਲੋਂ ਇਹ ਕਿਹਾ ਜਾਂਦਾ, ਕਿਉਂਕਿ ਸਾਡੇ ਵੱਲੋਂ ਇਹ ਸੀਗਾ ਪਹਿਲਾਂ ਕਿ ਚਲੋ ਲੜਾਈ ਮੁੱਕ ਜਾਵੇ, ਔਰ ਉਹ ਕਹਿੰਦਾ ਵੀ ਜੇ ਤੁਸੀਂ ਅੱਜ ਤੋਂ ਬਾਅਦ ਨਸ਼ੇ ਦੇ ਖਿਲਾਫ ਬੋਲੇ, ਇਹ ਲੜਾਈ ਏਦਾਂ ਹੀ ਜਾਰੀ ਰਹੇਗੀ।
ਪਰ ਕਿਹਾ ਜਾਵੇ ਤੇ ਅ, ਨਸ਼ੇ ਦੇ ਵਿਰੁੱਧ ਜਿਹੜੀ ਹੈ ਸਰਕਾਰ ਖੁਦ ਜਿਹੜੀਆਂ ਕਾਰਵਾਈਆਂ ਕਰ ਰਹੀ ਹੈ, ਲੋਕਾਂ ਦੇ ਘਰ ਵਗੈਰਾ
ਕੋਈ ਕਾਰਵਾਈ ਨਹੀਂ ਹੋਈ ਜੀ। ਇੰਨੇ ਇੰਨੇ ਵੱਡੇ ਕਾਸੋ ਆਪਰੇਸ਼ਨ ਹੁੰਦੇ ਨੇ, ਸਾਰੀ ਮੀਡੀਆ ਕਵਰ ਕਰਦੀ ਏ ਕਿ ਅੱਜ ਤੱਕ ਕੋਈ ਵੱਡੀ ਰਿਕਵਰੀ ਹੋਈ? ਹਰ ਰੋਜ਼ ਜਦੋਂ ਜਦੋਂ ਕਾਸੋ ਆਪਰੇਸ਼ਨ ਹੁੰਦਾ, ਅਗਲੇ ਦਿਨ ਕਿਤੇ ਨਾ ਕਿਤੇ ਓਵਰਡੋਜ਼ ਨਾਲ ਮੌਤ ਹੁੰਦੀ ਏ। ਭਾਰਗੋ ਕੈਂਪ 'ਚ ਹੋਈ, ਦਾਨਸ਼ਮੰਦਾ ਦੇ ਵਿੱਚ ਹੋਈ, ਕੱਲ ਪਰਸੋਂ ਵੀ ਕਿਤੇ ਹੋਈ ਹੈ। ਇਹ ਸਿਰਫ ਔਰ ਸਿਰਫ ਸਰਕਾਰ ਦਾ ਪ੍ਰੋਪਾਗੈਂਡਾ ਮੀਡੀਆ ਦੇ ਵਿੱਚ ਰਹਿਣ ਦਾ, ਹੋਰ ਕੁਝ ਨਹੀਂ ਹੈਗਾ। ਕੋਈ ਯੁੱਧ ਨਸ਼ੇ ਵਿਰੁੱਧ ਨਹੀਂ। ਦੇਖੋ, ਨਸ਼ੇ ਦੇ ਖਿਲਾਫ ਬੋਲ ਕੇ ਅਸੀਂ ਲੋਕ ਇੱਥੇ ਬੈਠੇ ਆ, ਸਾਡੇ ਬੱਚਿਆਂ ਨੇ ਸਿਰ ਵੀ ਪੜਵਾਏ, ਅੱਜ ਸਾਨੂੰ ਧਰਨੇ ਵੀ ਲਾਣੇ ਪੈ ਰਹੇ ਨੇ। ਸਿਰਫ ਵਜ੍ਹਾ ਕੀ ਹੈ? ਨਸ਼ੇ ਦੇ ਖਿਲਾਫ ਬੋਲੇ ਆ।
ਤੇ ਲੜਾਈ ਦਾ ਕਾਰਨ ਕੀ ਸੀਗਾ?
ਨਸ਼ਾ ਵੇਚਦੇ ਆ ਜੀ ਉਹ ਲੋਕ। ਅਜੇ ਕੁਮਾਰ ਤੇ ਉਹਦਾ ਭਰਾ ਜਿਹੜਾ ਰਕੇਸ਼ ਹੈਗਾ, ਉਹ ਨਸ਼ਾ ਵੇਚਦਾ, ਉਹਦੀ ਵੀਡੀਓ ਤੱਕ ਪੁਲਿਸ ਨੂੰ ਦਿਖਾ ਦਿੱਤੀ ਗਈ।
ਤੇ ਤੁਹਾਡੇ ਮੁੰਡੇ ਨਾਲ ਉਹਨਾਂ ਦਾ ਕੀ ਲਿੰਕ ਸੀਗਾ?
ਔਰ ਬਿਲਕੁਲ ਸਾਹਮਣੇ ਉਹਦਾ ਘਰ ਹੈ। ਉਹਨੇ ਕਿਹਾ ਸੀਗਾ ਵੀ ਭਾਈ ਇੱਥੇ ਨਸ਼ਾ ਨਾ ਵੇਚਿਆ ਕਰੋ ਵੀ ਨ- ਸਾਡੇ ਬੱਚੇ ਖਰਾਬ ਹੋ ਰਹੇ। ਦਸ ਦਸ ਸਾਲ ਦੇ ਬੱਚੇ ਇਹਨਾਂ ਨੇ ਨਸ਼ੇ ਦੇ ਲਾਤੇ ਜੀ। ਸਿਰਫ ਇਹ ਗੱਲ ਕਹਿਣ ਤੇ ਉਹਨਾਂ ਨੇ ਸਾਰੇ ਮਹੱਲੇ ਦੇ ਇੱਟਾਂ ਮਾਰੀਆਂ। ਫਿਰ ਉਹ ਅਸੀਂ ਉੱਥੇ ਛਡਾਣ ਗਏ ਆ, ਸਾਨੂੰ ਕਹਿੰਦਾ ਯਾਰ ਤੁਸੀਂ ਬਹੁਤ ਨਸ਼ੇ ਦੇ ਖਿਲਾਫ ਬੋਲਦੇ ਹੋ, ਤੁਹਾਡਾ ਵੀ ਇਹੀ ਹਾਲ ਹੋਣਾ। ਪਹਿਲੀ ਇੱਟ ਉਹਨੇ ਬਾਬਾ ਜੀ ਦੇ ਮਾਰੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਜਾ ਕੇ ਉੱਥੇ ਵਿਰੋਧ ਕੀਤਾ ਸਾਰਿਆਂ ਨੇ, ਪੁਲਿਸ ਮੌਕੇ ਤੇ ਆਈ ਹੈ, ਪੁਲਿਸ ਲੈ ਗਈ ਹੈ। ਉਹ ਕਈ ਅਫਸਰਾਂ ਵੱਲੋਂ ਕਿਹਾ ਜਾਂਦਾ ਯਾਰ ਪੋਲੀਟੀਕਲ ਪ੍ਰੈਸ਼ਰ ਹੈ, ਮੰਤਰੀ ਸਾਹਿਬ ਕਹਿ ਰਹੇ ਨੇ। ਉਹਨਾਂ ਨੂੰ ਬਰਾਦਰੀ ਦਾ ਮੁੱਦਾ ਵੀ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜੋ ਕਿ ਅਸੀਂ ਨਹੀਂ ਬਣਨ ਦਿਆਂਗੇ। ਇਸ ਕਰਕੇ ਸਾਡੀ ਹੁਣ ਦੋ ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਪੁਲਿਸ ਨਹੀਂ ਆ ਰਹੀ। ਪੁਲਿਸ ਇੱਕੋ ਗੱਲ ਤੇ ਹੈ ਵੀ ਤੁਸੀਂ ਕਿਤੇ ਇੱਦਾਂ ਕਰੋ, ਰਾਜੀਨਾਮਾ ਕਰ ਲਓ ਜੀ। ਇੱਕ ਸਾਡੇ ਬੱਚਿਆਂ ਦੇ ਸਿਰ ਪਾਟੇ ਆ, ਉੱਤੋਂ ਅਸੀਂ ਰਾਜੀਨਾਮੇ ਵੀ ਇਹੀ ਕਰੀਏ। ਅਸੀਂ ਕਹਿੰਦੇ ਸਾਨੂੰ ਤਾਂ ਇਨਸਾਫ ਚਾਹੀਦਾ। ਅਸੀਂ ਟੈਂਟ ਲਵਾ ਲਏ ਆ, ਇੱਥੇ ਪੱਕਾ ਮੋਰਚਾ ਲੱਗੇਗਾ। ਥੋੜੀ ਦੇਰ ਨੂੰ ਲੰਗਰ ਇੱਥੇ ਪੱਕ ਰਿਹਾ ਹੈ। ਜਿੰਨੇ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਨਹੀਂ ਜਾਣਾ। ਤੇ ਸ਼ਾਮ ਛੇ ਵਜੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਭਗਵੰਤ ਮਾਨ ਦਾ ਤੇ ਮੰਤਰੀ ਦਾ ਪੁਤਲਾ ਜਿਹੜਾ ਫੂਕਿਆ ਜਾਏਗਾ, ਔਰ ਸ਼ਹਿਰ ਦੇ ਹਰ ਅਲੱਗ-ਅਲੱਗ ਚੌਂਕਾਂ ਦੇ ਵਿੱਚ ਜਿਹੜੇ ਪੁਤਲੇ ਨੇ ਉਹ ਫੂਕੇ ਜਾਣਗੇ। ਔਰ ਕੱਲ ਸਾਡੀ ਸਾਰੀ ਜਥੇਬੰਦੀ, ਸਾਡੇ ਸਾਰੇ ਸੰਗਠਨ, ਸਾਰੀ ਸਮੂਹ ਬਰਾੜ ਬਰਾਦਰੀ ਪੰਜਾਬ ਤੋਂ ਇੱਥੇ ਆਏਗੀ ਇੱਥੇ ਆ ਕੇ ਇਹਨਾਂ ਲੋਕਾਂ ਦੀ ਜਿਹੜੀ ਵਿਰੋਧ ਹੈ ਉਹ ਕੀਤਾ ਜਾਏਗਾ। ਤੁਸੀਂ ਪਿੱਛੇ ਦੇਖ ਸਕਦੇ ਹੋ, ਪੁਤਲਾ ਬਣਨਾ ਸ਼ੁਰੂ ਹੋਇਆ।
ਹਾਂਜੀ।
ਔਰ ਅਸੀਂ ਪੱਕੇ ਬੈਠੇ ਹਾਂ ਜੀ। ਮੇਰੀ ਪ੍ਰੈਸ ਨੂੰ ਅਪੀਲ ਹੈ ਵੀ ਤੁਸੀਂ ਜਾਣਾ ਕਿਤੇ ਨਹੀਂ ਹੁਣ, ਕਿਉਂਕਿ ਤੁਸੀਂ ਚੌਥਾ ਸਤੰਭ ਹੋ, ਤੁਹਾਡੇ ਮਾਧਿਅਮ ਰਾਹੀਂ ਇਹਨਾਂ ਲੋਕਾਂ ਦੇ ਕੰਨ ਖੁੱਲ੍ਹਣੇ ਆ ਔਰ ਫੇਰ ਇਹਨਾਂ ਨੇ ਇਨਸਾਫ ਦੇਣਾ ਹੈ।
ਪ੍ਰਧਾਨ ਜੀ,
ਜਿੰਨੀ ਚਿਰ ਮੰਤਰੀ ਦੀ ਕੁਰਸੀ ਨਹੀਂ ਹਿਲਦੀ, ਅਸੀਂ ਇੱਥੋਂ ਨਹੀਂ ਹਿੱਲਾਂਗੇ ਅੱਜ।
ਨਹੀਂ, ਟੈਂਟ ਪੱਕਾ ਹੀ ਲੱਗੂਗਾ ਹਾਂਜੀ।
ਟੈਂਟ ਪੱਕਾ ਲੱਗੇਗਾ ਇੱਥੇ। ਜਿੱਦਾਂ ਕਿਸਾਨੀ ਮੋਰਚਾ ਲੱਗਾ ਸੀ ਨਾ, ਸਮਝ ਲਓ ਸਾਡਾ ਮੋਰਚਾ ਲੱਗ ਗਿਆ ਇੱਥੇ।
ਹਾਂਜੀ।
ਇਹ ਮੋਰਚਾ ਪੱਕਾ ਵਾ, ਬਿਲਕੁਲ ਸਾਹਮਣੇ ਉੱਥੇ ਦੂਜਾ ਰੋਟੀ ਖਾਣੇ ਟੈਂਟ ਲੱਗ ਜਾਏਗਾ।
ਹਾਂਜੀ।
ਔਰ ਸਾਡੇ ਜਿੰਨੇ ਸਾਥੀ ਨੇ, ਹੌਲੀ ਹੌਲੀ ਸਾਰਿਆਂ ਨੂੰ ਹੀ ਫੋਨ ਕਰ ਰਹੇ ਆ, ਉਹ ਆ ਰਹੇ ਨੇ। ਔਰ ਥੋੜੀ ਦੇਰ ਤੱਕ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਵੀ ਬਣੇਗਾ ਔਰ ਜਿਹਨੂੰ ਇੱਥੇ ਫੂਕਿਆ ਜਾਏਗਾ ਔਰ ਅਰਥੀ ਫੂਕ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਏਗਾ।
ਹਾਂਜੀ ਹਾਂਜੀ।
ਪੰਜਾਬ ਸਰਕਾਰ ਦਾ ਬੇੜਾ ਗਰਕ ਹੋਇਆ ਪਿਆ ਜਿਹੜਾ ਪੂਰੇ ਪੰਜਾਬ 'ਚ। ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਫੇਲ ਹੈ। ਜੋ ਡਰਾਮੇਬਾਜ਼ੀ ਦੇਖੋ, ਇੱਕ ਰਾਜਾ ਸਾਹਿਬ ਦਾ ਦਰਬਾਰ ਹੈ, ਉਹਦੇ ਵਾਸਤੇ ਇੱਕ ਇਹਨਾਂ ਨੇ ਮਾੜੇ ਸ਼ਬਦ ਬੋਲਿਆ ਸਰਕਾਰ ਨੇ, ਭਗਵੰਤ ਮਾਨ ਨੇ। ਹੁਣ ਉੱਥੇ ਜਾ ਕੇ ਰਾਜਾ ਸਾਹਿਬ ਦੇ ਮਾਫੀਆਂ ਮੰਗਦੇ ਪਏ ਨੇ। ਇਹੋ ਜਿਹੇ ਲਫ਼ਜ਼ ਬੋਲਦੇ ਕਿਉਂ ਜਿਹੜੇ ਸਾਡੇ ਮਨਾਂ ਨੂੰ ਹਰਟ ਕਰਨ? ਮੈਂ ਇਸ ਕਰਕੇ ਕਹਿੰਦਾ, ਭਗਵੰਤ ਮਾਨ ਜੀ, ਤੁਸੀਂ ਛੱਡੋ ਕੁਰਸੀ ਨੂੰ, ਤੁਹਾਡੇ ਵਾਸਤੇ ਨਹੀਂ, ਆਪਣਾ ਇੰਜੋਇਮੈਂਟ ਕਰੋ, ਆਪਣੀਆਂ ਕਿਡਨੀਆਂ ਸਹੀ ਕਰਾਓ ਜਾ ਕੇ।
ਨਹੀਂ, ਟੈਂਟ ਹੀ ਤੁਹਾਡੇ ਪੱਕੇ ਲੱਗ ਕੇ ਇੱਥੇ ਤੁਸੀਂ।
ਟੈਂਟ ਪੱਕੇ, ਲੰਗਰ ਵੀ ਲੱਗ ਰਿਹਾ ਜੀ।
ਅੱਛਾ, ਲੰਗਰ ਦਾ ਇੰਤਜ਼ਾਮ ਵੀ ਹੋ ਗਿਆ ਜੀ?
ਹਾਂ, ਲੰਗਰ ਦਾ ਅਰੇਂਜ। ਮੈਂ ਕਿਹਾ ਤੁਸੀਂ ਸਾਡੇ ਖਾੜਿਓ ਪਠਾਨਕੋਟ, ਜੰਮੂ ਤੋਂ ਲੋਕ ਆਣੇ ਸ਼ੁਰੂ ਹੋ ਗਏ ਨੇ। ਉਹਨਾਂ ਨੇ ਹੋਰ ਦੋ ਘੰਟੇ ਤੱਕ ਬਾਹਰੋਂ ਦੂਜੀ ਬਰਾੜ ਬਰਾੜ ਦੀ ਇੱਥੇ ਜਲੰਧਰ ਪਹੁੰਚਦੀ ਹੈ ਥੋੜੀ ਦੇਰ ਚ।
ਹਾਂਜੀ ਪ੍ਰਧਾਨ
ਰੋਈ ਅੱਜ ਜਿਹੜਾ ਪੁਤਲਾ ਵੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਮਾਤਾ ਰਾਣੀ ਚੌਂਕ ਦੇ ਵਿੱਚ ਤਿਆਰ ਹੋ ਗਿਆ। ਸਾਡੇ ਨਿਹੰਗ ਜੀ, ਨਿਤੇਸ਼ ਨਿਹੰਗ ਜੀ, ਜੋ ਕਿ ਮਹਿੰਦਰ ਭਗਤ ਜੀ ਦਾ ਪੁਤਲਾ ਤਿਆਰ ਕਰਨਗੇ ਤੇ ਸਾਡੇ ਮਹਿੰਦਰ ਭਗਤ ਜੀ ਆਪਣੇ ਸੀਐਮ ਸਾਹਿਬ ਦਾ ਪੁਤਲਾ ਤਿਆਰ ਕਰਨਗੇ। ਦੋਵੇਂ ਭਗਤ ਸਮਾਜ ਦੇ ਬਰਾੜ ਸਮਾਜ ਰਲ ਕੇ ਅੱਜ ਦੋਵੇਂ ਕਾਤਲਾਂ ਦਾ ਪੰਜਾਬ ਚੋਂ ਖਤਮ ਕਰਨਗੇ ਜੀ। ਆਨੋ ਲਗਾ ਸਾਡੇ ਮਹਿੰਦਰ ਭਗਤ ਜੀ, ਕੈਪਟਨ ਮੰਤਰੀ ਮਹਿੰਦਰ ਭਗਤ ਦਾ ਘੜਾ ਤੇ ਭੁੰਗੀ ਬੰਨਣਗੇ। ਅੱਜ ਸ਼ਾਮੀ ਛੇ ਵਜੇ ਜਿਹੜੀ ਕਿਰਿਆ ਰਸਮ ਹੈ, ਜਿਹੜੀ ਅਗਨੀ ਭੇਟ ਕਰਨਗੇ ਸਾਡੇ ਮਹਿੰਦਰ ਭਗਤ ਜੀ ਕਰਨਗੇ। ਇਹ ਭੁੰਗੀ ਵੀ ਬੰਨਣਗੇ, ਆਪਣਾ ਸਿਰ ਵੀ ਮਨਵਾਉਣਗੇ। ਮਤਲਬ ਜੋ ਵੀ ਕਿਰਿਆ ਕਰਮ ਮਹਿੰਦਰ ਭਗਤ ਦਾ ਸ਼ਾਮ ਨੂੰ ਅੱਜ ਮਹਿੰਦਰ ਭਗਤ ਜੀ ਕਰਨਗੇ। ਧੰਨਵਾਦ ਜੀ।
ਬਿਲਕੁਲ ਸੰਦੀਪ ਬਾਬਾ ਜੀ ਨੇ ਬਿਲਕੁਲ ਸਹੀ ਕਿਹਾ ਜੀ। ਅੱਜ ਛੇ ਵਜੇ ਇਹਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਕੈਬਨਿਟ ਮੰਤਰੀ ਜਿਹੜਾ ਇੱਕ ਜਨਰਲ ਡਾਇਰ ਦੀ ਭੂਮਿਕਾ ਨਿਭਾ ਰਿਹਾ, ਜਿਹੜਾ ਇੱਕ ਇਮਰਾਨ ਖਾਨ ਪਾਕਿਸਤਾਨ ਦਾ ਹੈਗਾ ਜਿਹੜਾ, ਉਹਦੀ ਭੂਮਿਕਾ ਨਿਭਾ ਰਿਹਾ ਔਰ ਪੂਰੀ ਰੀਤੀ ਰਿਵਾਜ਼ਾਂ ਨਾਲ ਉਹਦੇ ਕਿਰਿਆਕਰਮ ਦਾ ਸਮਾਨ ਲੜਕਾ ਲੈਣ ਗਿਆ। ਤੁਹਾਨੂੰ ਹੁਣੇ ਅਸੀਂ ਪੇਸ਼ ਕਰ ਦਵਾਂਗੇ।
ਜਿਹੜੀ ਸ਼ਾਮ ਨੂੰ ਛੇ ਵਜੇ ਭੁੰਗੀ ਹੈ ਬੰਨੇਗਾ ਮਹਿੰਦਰ ਭਗਤ ਜੀ, ਮਹਿੰਦਰ ਭਗਤ।